ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚੇ ਨੂੰ ਔਟਿਜ਼ਮ ਸਪੈਕਟਰਮ ਡਿਸਆਰਡਰ ਹੈ ਜਾਂ ਤੁਹਾਨੂੰ ਸ਼ੱਕ ਹੈ ਕਿ ਕਿਸੇ ਬੱਚੇ ਨੂੰ ASD ਹੈਗਾ ਹੈ, ਤੇ ਆਹ ਵੀਡੀਓ ਤੁਹਾਡੇ ਵਾਸਤੇ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅਮਨ ਸੋਹਲ ਹੈ ਤੇ ਮੈਂ ਬੱਚਿਆਂ ਦਾ ਨਿਊਰੋਲੋਜਿਸਟ ਹਾਂ। ਅੱਜ ਮੈਂ ਤੁਹਾਨੂੰ ਸਿੰਪਲ ਤਿੰਨ ਜਾਂ ਚਾਰ ਚੀਜ਼ਾਂ ਦੱਸਾਂਗਾ ਜਿਹੜੇ ਕਿ ਅਰਲੀ ਸਿੰਪਟਮਸ ਹੁੰਦੇ ਨੇ ਔਟਿਜ਼ਮ ਸਪੈਕਟਰਮ ਡਿਸਆਰਡਰ ਦੇ। ਇਹ ਤੁਸੀਂ ਨਾਮ ਬੜੀ ਕਾਮਨਲੀ ਸੁਣਿਆ ਹੋਵੇਗਾ because ਇਹ ਅੱਜਕੱਲ ਬਹੁਤ ਬੱਚਿਆਂ 'ਚ ਡਾਇਗਨੋਸ ਹੋ ਰਿਹਾ ਹੈ। ਸੋ ਔਟਿਜ਼ਮ ਸਪੈਕਟਰਮ ਡਿਸਆਰਡਰ ਦੇ ਅਰਲੀ signs and symptoms ਕੀ ਨੇ? ਸਾਰਿਆਂ ਨਾਲੋਂ ਪਹਿਲਾਂ, ਨਾਰਮਲੀ ਜਿਹੜਾ ਬੱਚਾ ਹੁੰਦਾ ਹੈ ਉਹ 18 ਕੁ ਮਹੀਨੇ ਤੱਕ ਬਿਲਕੁਲ ਠੀਕ ਕਰ ਰਿਹਾ ਹੁੰਦਾ ਹੈ, ਸਪੀਚ ਵੀ ਉਹਨਾਂ 'ਚ ਆ ਜਾਂਦੀ ਹੈ, ਕੁਝ ਕੁਝ ਵਰਡਸ ਵੀ ਬੋਲਣ ਲੱਗ ਪੈਂਦੇ ਨੇ। ਲੇਕਿਨ ਜਦੋਂ ਉਹਨਾਂ ਦੀ ਉਮਰ 18 ਮਹੀਨੇ ਜਾਂ 2.5 ਸਾਲ ਹੁੰਦੀ ਹੈ ਤੇ ਉਹ ਵਰਡਸ ਬੋਲਣਾ ਬੰਦ ਕਰ ਦਿੰਦੇ ਨੇ। ਆਹ ਸਾਰਿਆਂ ਨਾਲੋਂ ਪਹਿਲਾ ਸਾਈਨ ਹੈ ਕਿ ਬੱਚੇ ਨੂੰ ਔਟਿਜ਼ਮ ਸਪੈਕਟਰਮ ਡਿਸਆਰਡਰ ਹੋ ਸਕਦਾ ਹੈ। ਇਹਨੂੰ ਅਸੀਂ ਮੈਡੀਕਲ ਟਰਮ 'ਚ ਸਪੀਚ ਰਿਗਰੈਸ਼ਨ ਕਹਿੰਦੇ ਹਾਂ। ਕੁਝ ਹੋਰ signs ਕੀ ਹੁੰਦੇ ਨੇ ਕਿ ਬੱਚਾ ਪੁਆਇੰਟ ਨਹੀਂ ਕਰਦਾ, ਕਿ 18 ਮਹੀਨੇ ਦਾ ਬੱਚਾ ਜਾਂ 2 ਸਾਲ ਦਾ ਬੱਚਾ ਕੋਈ ਵੀ ਚੀਜ਼ ਚਾਹੀਦੀ ਹੈ, ਉਹਦੇ ਵੱਲ ਪੁਆਇੰਟ ਨਹੀਂ ਕਰਕੇ ਇਸ਼ਾਰਾ ਨਹੀਂ ਕਰਦਾ। ਤੀਜੀ ਚੀਜ਼, ਉਹਨਾਂ ਦਾ ਆਈ ਕੰਟੈਕਟ ਬਹੁਤ ਪੂਅਰ ਹੁੰਦਾ ਹੈ, ਯਾਨੀ ਕਿ ਤੁਸੀਂ ਬੱਚੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਬੱਚਾ ਤੁਹਾਡੇ ਵੱਲ ਦੇਖਦਾ ਨਹੀਂ ਹੈ। ਇੱਕ ਹੋਰ ਜਿਹੜੀ ਬਹੁਤ ਕਾਮਨ ਚੀਜ਼ ਹੁੰਦੀ ਹੈ ਕਿ ਉਹ ਆਪ ਦੀ ਦੁਨੀਆ 'ਚ ਰਹਿੰਦੇ ਨੇ। ਤੁਸੀਂ ਆਪਣੇ ਬੱਚੇ ਨੂੰ ਆਵਾਜ਼ ਮਾਰ ਰਹੇ ਹੋ, ਲੇਕਿਨ ਉਹ ਖੇਡਦੇ ਰਹਿੰਦੇ ਨੇ, ਲੇਕਿਨ ਤੁਹਾਡੇ ਵੱਲ ਉਹ ਧਿਆਨ ਨਹੀਂ ਦਿੰਦੇ। ਜੇ ਇਹ ਤਿੰਨ ਚਾਰ ਚੀਜ਼ਾਂ ਛੋਟੇ ਬੱਚੇ 'ਚ, 2 ਸਾਲ ਜਾਂ 3 ਸਾਲ ਦੇ ਬੱਚੇ ਤੁਸੀਂ ਇਹ ਨੋਟ ਕਰ ਰਹੇ ਹੋ, ਤੇ ਇਹ ਅਰਲੀ signs ਨੇ ਔਟਿਜ਼ਮ ਸਪੈਕਟਰਮ ਡਿਸਆਰਡਰ ਦੇ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਬੱਚੇ ਨੂੰ ਆਹ ਕੰਡੀਸ਼ਨ ਹੈਗੀ ਹੈ, ਤੇ ਜ਼ਰੂਰ ਜਲਦੀ ਤੋਂ ਜਲਦੀ ਉਹਨਾਂ ਨੂੰ ਪੀਡੀਆਟ੍ਰੀਸ਼ੀਅਨ ਜਾਂ ਪੀਡੀਆਟ੍ਰਿਕ ਨਿਊਰੋਲੋਜਿਸਟ ਨੂੰ ਜ਼ਰੂਰ ਦਿਖਾਓ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਪਲੀਜ਼ ਕਿਰਪਾ ਕਰਕੇ ਇਹਨੂੰ ਅੱਗੇ ਸ਼ੇਅਰ ਕਰੋ, ਤਾਂ ਕਿ ਜੇ ਕੋਈ ਪੇਰੈਂਟ ਜਿਸੇ ਕਿਸੇ ਬੱਚੇ ਨੂੰ ਜੇ ਔਟਿਜ਼ਮ ਦਾ ਸ਼ੱਕ ਹੈਗਾ ਹੈ, ਤੇ ਉਹ ਜਲਦੀ ਤੋਂ ਜਲਦੀ ਡਾਕਟਰ ਕੋਲ ਲੈ ਕੇ ਜਾਣ ਤੇ ਡਾਇਗਨੋਸਿਸ ਕਰਾਉਣ ਤੇ ਇਹਦੀ ਟ੍ਰੀਟਮੈਂਟ ਸ਼ੁਰੂ ਕਰਨ। ਸਤਿ ਸ਼੍ਰੀ ਅਕਾਲ ਜੀ।